ਬਾਬੇ ਯਾਰ ਆ ਤਾਂ ਕਮਾਲ ਹੀ ਹੋ ਗਈ। ਲੜਕੀ ਬਣ ਕੇ ਪੇਪਰ ਦੇਣ ਆਇਆ ਲੜਕਾ ਕਾਲਜ ਵਾਲਿਆਂ ਨੇ ਕੀਤਾ ਕਾਬੂ। ਲੜਕੀ ਵਾਂਗੂ ਲੰਬੇ ਬਾਲ, ਸੁਰਖੀ ਬਿੰਦੀ ਲਗਾ ਕੇ ਪਹੁੰਚਿਆ ਸੀ ਪੇਪਰ ਦੇਣ। ਨਕਲੀ ਆਈਡੀ ਕਾਰਡ ਤੇ ਆਧਾਰ ਕਾਰਡ ਵੀ ਬਣਾ ਕੇ ਲੈ ਕੇ ਆਇਆ ਸੀ।
ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇਹਦੇ ਖਿਲਾਫ ਚਾਰ ਸੌ ਉਣਾਈ ਆਈਪੀਸੀ ਦੀ ਮੁਕੱਦਮਾ ਦਰਜ ਕਰ ਕਰ ਦਿੱਤਾ ਹੈ।
ਮੁੰਡਾ ਸੀ ਤੇ ਕੁੜੀ ਦੇ ਡਰੈਸ ਪਹਿਨ ਕੇ ਆਇਆ ਹੋਇਆ ਸੀ ਤੇ ਉਹ ਬਾਇਓਮੈਟ੍ਰਿਕ ਮੈਚ ਨਹੀਂ ਕੀਤਾ, ਫੇਸ ਮੈਚ ਨਹੀਂ ਕੀਤਾ ਫੋਟੋ ਨਾਲ। ਫੇਸ ਤਾਂ ਉਹਨੇ ਕੋਸ਼ਿਸ਼ ਕੀਤੀ ਸੀ ਬਣਾਉਣ ਦੀ ਸੇਮ, ਬਟ ਬਾਇਓਮੈਟ੍ਰਿਕ ਜ਼ਿਆਦਾ ਪੱਕਾ ਪ੍ਰੂਫ ਹੁੰਦਾ।
ਤਸਵੀਰਾਂ ਦੇ ਵਿੱਚ ਜਿਹੜੀ ਤੁਸੀਂ ਕੁੜੀ ਦੇਖ ਰਹੇ ਹੋ, ਇਹ ਕੁੜੀ ਨਹੀਂ ਸਗੋਂ ਲੜਕਾ ਹੈ ਤੇ ਪੇਪਰ ਦੇਣ ਦੇ ਲਈ ਲੜਕੀ ਦੇ ਭੇਸ ਦੇ ਵਿੱਚ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਅੱਜ ਬਾਬਾ ਫਰੀਦ ਯੂਨੀਵਰਸਿਟੀ ਪੈਰਾਮੈਡੀਕਲ ਸਟਾਫ ਭਰਤੀ ਲਈ ਲਏ ਜਾਣ ਵਾਲੇ ਪੇਪਰ ਦੇ ਦੌਰਾਨ ਐਗਜ਼ਾਮ ਸੈਂਟਰ ਦੇ ਵਿੱਚ ਇੱਕ ਲੜਕਾ, ਜਿਸ ਨੇ ਲੜਕੀ ਦਾ ਰੂਪ ਧਾਰਿਆ ਹੋਇਆ ਸੀ, ਤੇ ਪੇਪਰ ਦੇਣ ਪਹੁੰਚ ਗਿਆ, ਪਰ ਐਂਟਰੀ ਸਮੇਂ ਬਾਇਓਮੈਟ੍ਰਿਕ ਹੋਣ ਵਾਲੇ ਫਿੰਗਰਪ੍ਰਿੰਟ ਮੈਚ ਨਾ ਹੋਣ ਦੇ ਚਲਦੇ ਕਾਲਜ ਵਾਲਿਆਂ ਨੂੰ ਇਸ ਤੇ ਸ਼ੱਕ ਪੈ ਗਿਆ ਤੇ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਾ ਇਹ ਲੜਕੀ ਨਹੀਂ ਸਗੋਂ ਲੜਕਾ ਹੀ ਤੇ ਲੜਕੀ ਦੇ ਭੇਸ ਦੇ ਵਿੱਚ ਪੇਪਰ ਦੇਣ ਪਹੁੰਚਿਆ ਸੀ, ਤੇ ਜਿਸ ਤੋਂ ਬਾਅਦ ਕਾਲਜ ਵਾਲਿਆਂ ਨੇ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਨੇ ਹੁਣ ਇਸ ਤੇ ਮਾਮਲਾ ਦਰਜ ਕਰ ਲਿਆ।
ਜੀ, ਕੱਲ੍ਹ ਨਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ ਕੋਟਕਪੂਰਾ ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ, ਪੁੱਤਰ ਕਰਤਾ ਜਗਤਾਰ ਸਿੰਘ, ਇਹ ਅ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੀ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੋਂ ਲਿਆਇਆ। ਅੱਜ ਅਸੀਂ ਇਹਦੇ ਖਿਲਾਫ ਚਾਰ ਸੌ ਉਣਾਈ ਆਈਪੀਸੀ ਦੀ ਮੁਕੱਦਮਾ ਦਰਜ ਕਰ ਕਰ ਦਿੱਤਾ ਹੈ ਤੋਂ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ।
ਇਹ ਡੀਏਵੀ ਸਕੂਲ ਥਾ ਜੀ, ਐਂਡ ਉੱਥੇ ਇਹ ਹੋਇਆ ਸੀ ਕਿ ਪਹਿਲੇ ਸਾਡਾ ਪੰਜਾਬੀ ਦਾ ਐਗਜ਼ਾਮ ਹੁੰਦਾ, ਉਹਦੇ ਬਾਅਦ ਸਾਰੇ ਬੱਚਿਆਂ ਦਾ ਐਗਜ਼ਾਮ ਹੋ ਰਹੇ ਸੀ ਤੇ ਪੰਜਾਬੀ ਦੇ ਐਗਜ਼ਾਮ ਜਿਹੜਾ ਪਾਸ ਕਰਦਾ ਉਹੀ ਅਗਲੇ ਐਗਜ਼ਾਮ ਵਿੱਚ ਜਾ ਸਕਦਾ। ਇਹਨਾਂ ਦੋ ਸਟੇਜਾਂ 'ਚ ਅਸੀਂ ਪੂਰਾ ਫੁੱਲ ਪ੍ਰੂਫ ਇੰਤਜ਼ਾਮ ਕੀਤਾ ਹੋਇਆ। ਇਸ ਅਸੀਂ ਬਾਇਓਮੈਟ੍ਰਿਕ ਇੰਟਰੋਡਿਊਸ ਕੀਤਾ, ਫੋਟੋ ਇੰਟਰੋਡਿਊਸ ਕੀਤੀ ਹੈ ਤੇ ਸਿਗਨੇਚਰ ਇੰਟਰੋਡਿਊਸ ਕੀਤੇ, ਔਰ ਬੱਚਾ ਆਇਆ, ਉਹਨੇ ਪਹਿਲਾ ਐਗਜ਼ਾਮ ਦਿੱਤਾ ਪੰਜਾਬੀ ਦਾ, ਪਾਸ ਹੋ ਗਿਆ, ਤੇ ਉਹਦੇ ਬਾਅਦ ਉਹ ਆਏ ਐਗਜ਼ਾਮ ਦੇਣ ਨੂੰ ਤੇ ਇੱਕ ਮੁੰਡਾ ਸੀ ਤੇ ਕੁੜੀ ਦੇ ਡਰੈਸ ਪਹਿਨ ਕੇ ਆਇਆ ਹੋਇਆ ਸੀ ਤੇ ਉਹ ਬਾਇਓਮੈਟ੍ਰਿਕ ਮੈਚ ਨਹੀਂ ਕੀਤਾ, ਫੇਸ ਮੈਚ ਨਹੀਂ ਕੀਤਾ ਫੋਟੋ ਨਾਲ। ਫੇਸ ਤਾਂ ਉਹਨੇ ਕੋਸ਼ਿਸ਼ ਕੀਤੀ ਸੀ ਬਣਾਉਣ ਦੀ ਸੇਮ, ਬਟ ਬਾਇਓਮੈਟ੍ਰਿਕ ਜ਼ਿਆਦਾ ਪੱਕਾ ਪ੍ਰੂਫ ਹੁੰਦਾ। ਤੇ ਜਦੋਂ ਮੈਚ ਨਹੀਂ ਕੀਤਾ ਤਾਂ ਉਹਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ। ਉਹਦਾ ਪੇਪਰ ਨਲ ਐਂਡ ਵਾਇਡ ਹੈ, ਉਹ ਕੰਸੀਡਰ ਨਹੀਂ ਹੋਏਗਾ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਤੇ ਅੱਗੇ ਕਾਰਵਾਈ ਜੋ ਵੀ ਹੋਏਗੀ ਉਹ ਅਸੀਂ ਵੇਟ ਕਰ ਰਹੇ।
ਤਾਂ ਸਰ, ਪਹਿਲਾ ਪੇਪਰ ਉਹਨੇ ਠੀਕ ਦਿੱਤਾ ਸੀ?
ਪਹਿਲਾ ਪੇਪਰ ਜਿਹੜਾ ਦਿੱਤਾ ਸੀ ਉਹ ਹੁਣ ਅਸੀਂ ਬੈਕ 'ਚ ਜਾ ਕੇ ਤਾਂ ਨਹੀਂ ਦੇਖ ਸਕਦੇ, ਪਰ ਬਾਇਓਮੈਟ੍ਰਿਕ ਮੈਚ ਕੀਤਾ ਗਿਆ ਸੀ ਤੇ ਅਸੀਂ ਏਜੰਸੀ ਹਾਇਰ ਕੀਤੀ ਹੋਈ ਹੈ। ਅਸੀਂ ਇਹ ਇਹ ਵਾਲਾ ਕੁਐਸਚਨ ਏਜੰਸੀ ਤੋਂ ਵੀ ਪੁੱਛਿਆ, ਕਿਉਂਕਿ ਏਜੰਸੀ ਨੇ ਇਸ ਵਾਰੀ ਉਹਨੂੰ ਪਕੜਿਆ, ਪਿਛਲੀ ਵਾਰੀ ਨਹੀਂ ਪਕੜਿਆ ਸੀ। ਤੇ ਉਸ ਵੇਲੇ ਓਰੀਜਨਲ ਕੈਂਡੀਡੇਟ ਆਇਆ ਸੀ ਜਾਂ ਇਹੀ ਕੈਂਡੀਡੇਟ ਨੇ ਕੁਝ ਮੈਨੇਜ ਕਰ ਲਿੱਤਾ। ਹੁੰਦਾ ਤੇ ਨਹੀਂ ਹੈ, ਬਾਇਓਮੈਟ੍ਰਿਕ ਤਾਂ ਨਹੀਂ ਹੋ ਸਕਦਾ ਮੈਚ। ਤੇ ਏਜੰਸੀ ਏਜੰਸੀ ਸਾਨੂੰ ਰਿਪੋਰਟ ਦੇਗੀ, ਪੁਲਿਸ ਨੂੰ ਬਾਕੀ ਅੱਗੇ ਕਾਰਵਾਈ ਵਾਸਤੇ ਦੇ।